ਗੁਰਸਿੱਖ ਕੁੜੀ ਮਹਿਕਦੀਪ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਦੀ ਕੰਟਰੋਵਰਸੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਮੁੱਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ, ਪਰ ਅਸੀਂ ਤੁਹਾਨੂੰ ਫਿਰ ਵੀ ਦੱਸ ਦਿੰਦੇ ਹਾਂ ਕਿ ਮਹਿਕਦੀਪ ਮਨਿੰਦਰ ਮਾਂਗਟ ਪੰਜਾਬੀ ਵਲੌਗਰ ਦੇ ਭਰਾ ਰਵੀ ਦੀ ਪਤਨੀ ਹੈ। ਉਹਨਾਂ ਦੇ ਨਾਲ ਹੀ ਕੈਨੇਡਾ ਦੇ ਵਿੱਚ ਉਹ ਰਹਿੰਦੀ ਸੀ ਤੇ Mehak ਨੂੰ ਅਚਾਨਕ ਡਿਪਰੈਸ਼ਨ ਦੀ ਸਮੱਸਿਆ ਰਹਿਣ ਲੱਗ ਗਈ, ਜਿਸ ਤੋਂ ਬਾਅਦ ਪਰਿਵਾਰ ਨੇ ਉਸ ਨੂੰ ਇਕੱਲੀ ਨੂੰ ਇਲਾਜ ਲਈ ਪੰਜਾਬ ਭੇਜ ਦਿੱਤਾ, ਜਿਸ ਤੋਂ ਬਾਅਦ ਇਹ ਸਾਰਾ ਮੁੱਦਾ ਭਖ ਗਿਆ ਤੇ ਇੱਕ ਨਵੀਂ ਕੰਟਰੋਵਰਸੀ ਸ਼ੁਰੂ ਹੋ ਗਈ। ਲੋਕ ਪੰਜਾਬੀ ਵਲੌਗਰ ਦੀਆਂ ਵੀਡੀਓਜ਼ ਥੱਲੇ ਜਾ ਕੇ ਕਮੈਂਟ ਕਰਨ ਲੱਗ ਗਏ ਕਿ ਤੁਹਾਨੂੰ ਕੁੜੀ ਨੂੰ ਇਕੱਲੀ ਨਹੀਂ ਭੇਜਣਾ ਚਾਹੀਦਾ ਸੀ ਤੇ ਗਾਲਾਂ ਤੱਕ ਵੀ ਲੋਕਾਂ ਦੇ ਵੱਲੋਂ ਉਹਨਾਂ ਨੂੰ ਕੱਢੀਆਂ ਗਈਆਂ ਤੇ ਇੱਥੋਂ ਤੱਕ ਕਿ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ Mehak ਦਾ ਉਸਦੇ ਪਤੀ ਰਵੀ ਦੇ ਨਾਲ Divorce ਹੋ ਚੁੱਕਿਆ ਹੈ, ਕਿਉਂਕਿ ਰਵੀ ਨੂੰ ਅਜਿਹੀ ਕੰਡੀਸ਼ਨ ਦੇ ਵਿੱਚ Mehak ਦੇ ਨਾਲ ਖੜਨਾ ਚਾਹੀਦਾ ਸੀ, ਪਰ ਉਹ ਵੀ ਉਸ ਦੇ ਨਾਲ ਪੰਜਾਬ ਇਲਾਜ ਕਰਵਾਉਣ ਲਈ ਨਹੀਂ ਆਇਆ ਤੇ ਹੁਣ ਲੋਕ ਕਹਿ ਰਹੇ ਹਨ ਕਿ ਉਹਨਾਂ ਦਾ Divorce ਹੋ ਚੁੱਕਿਆ ਹੈ, ਇਸ ਕਰਕੇ ਉਹ ਵਾਪਸ ਕੈਨੇਡਾ ਨਹੀਂ ਜਾ ਰਹੀ ਤੇ ਨਾ ਹੀ ਮਨਿੰਦਰ ਮਾਂਗਟ ਦੇ ਵੱਲੋਂ ਕੋਈ ਸੱਚ ਦੱਸਿਆ ਗਿਆ ਹੈ। ਪਰ ਅੱਜ Mehak ਨੇ ਆਪਣੇ ਚੈਨਲ ਦੇ ਥਰੂ ਇੱਕ ਨਵੀਂ ਅਪਡੇਟ ਦਿੱਤੀ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ। ਤਾਂ ਹਾਲ ਹੀ ਦੇ ਵਿੱਚ Mehak ਨੇ ਵਲੌਗ ਸ਼ੇਅਰ ਕੀਤਾ, ਜਿਸ ਦਾ ਟਾਈਟਲ ਸੀ ਗੁਰੂ ਸਾਹਿਬ ਨੇ ਸਬਰ ਹੀ ਬਖਸ਼ਤਾ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹ ਸੋਚ ਕੇ ਵਲੌਗ ਨੂੰ ਖੋਲ੍ਹਿਆ ਜਾ ਰਿਹਾ ਹੈ ਕਿ ਉਸਨੇ ਆਪਣਾ ਸੱਚ ਦੱਸਿਆ ਹੈ ਕਿ ਆਖਿਰ ਪਰਿਵਾਰ ਦੇ ਵਿੱਚ ਹੋਇਆ ਕੀ ਸੀ ਤੇ ਇਸ ਵਲੌਗ ਦੇ ਕਮੈਂਟ ਵੀ ਉਸ ਦੇ ਵੱਲੋਂ ਆਫ ਰੱਖੇ ਗਏ ਹਨ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿੱਥੇ Mehak ਦੇ ਹੱਕ ਵਿੱਚ ਲੋਕਾਂ ਦੇ ਵੱਲੋਂ ਉਸਦੇ ਸਹੁਰੇ ਪਰਿਵਾਰ ਤੇ ਨਾਰਾਜ਼ਗੀ ਜਤਾਈ ਜਾ ਰਹੀ ਹੈ, ਉੱਥੇ ਹੀ ਲੋਕਾਂ ਦੇ ਵੱਲੋਂ Mehak ਦੇ ਬਾਰੇ ਵੀ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ ਕਿ ਇਹ ਪਖੰਡ ਕਰ ਰਹੀ ਹੈ ਤੇ ਉਸ ਨੂੰ ਕੁਝ ਨਹੀਂ ਹੋਇਆ ਤੇ ਉਹ ਨਾਟਕ ਕਰਦੀ ਹੈ। ਤੇ ਇਸ ਬਾਰੇ ਵੀ Mehak ਨੇ ਆਪਣੇ ਵਲੌਗਸ ਦੇ ਵਿੱਚ ਲੋਕਾਂ ਨੂੰ ਕਲੀਅਰ ਕੀਤਾ ਸੀ ਕਿ ਜੇ ਮੈਂ ਪਖੰਡ ਕਰਦੀ ਹਾਂ ਤਾਂ ਮੇਰਾ ਰੱਬ ਜਾਣਦਾ ਹੈ ਤੇ ਇਸ ਤਰ੍ਹਾਂ ਦਾ ਪਖੰਡ ਰੱਬ ਕਿਸੇ ਤੋਂ ਵੀ ਨਾ ਕਰਵਾਵੇ। ਪਰ ਜੋ ਇਹ ਵਲੌਗ ਸ਼ੇਅਰ ਕੀਤਾ ਗਿਆ ਹੈ, ਇਸ ਦੇ ਵਿੱਚ Mehak ਦੇ ਵੱਲੋਂ ਕੁਝ ਵੀ ਨਹੀਂ ਦੱਸਿਆ ਗਿਆ ਕਿ ਉਸ ਦਾ ਸਹੁਰੇ ਪਰਿਵਾਰ ਦੇ ਨਾਲ ਐਸਾ ਕੀ ਮਸਲਾ ਹੋਇਆ ਹੈ ਜੋ ਉਹ ਵਾਪਸ ਨਹੀਂ ਜਾ ਰਹੀ ਤੇ ਨਾ ਹੀ ਅਜੇ ਤੱਕ ਕੋਈ ਸੱਚ ਦੱਸ ਰਹੀ ਹੈ। ਪਰ ਪਿਛਲੇ ਦਿਨੀ ਮਨਿੰਦਰ ਮਾਂਗਟ ਦੀ ਘਰਵਾਲੀ ਸ਼ਰਨ ਦੇ ਕਿਸੇ ਰਿਸ਼ਤੇਦਾਰ ਹੋਣ ਦਾ ਦਾਅਵਾ ਕਰਦੇ ਹੋਏ ਕਿਸੇ ਨੇ ਕਮੈਂਟ ਕੀਤਾ ਸੀ ਕਿ Mehak ਆਪਣੀ ਸੱਸ ਦੇ ਨਾਲ ਮਿਲ ਕੇ ਸ਼ਰਨ ਦੇ ਬਾਰੇ ਗਲਤ ਵਿਚਾਰ ਰੱਖਦੀ ਸੀ, ਜਿਸ ਗੱਲ ਦਾ ਉਸ ਨੂੰ ਪਤਾ ਲੱਗ ਗਿਆ ਤੇ ਪੂਰਾ ਮਾਮਲਾ ਭਖ ਗਿਆ। ਇਹ ਸਭ ਸੱਚ ਹੈ ਜਾਂ ਝੂਠ, ਇਸ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ, ਪਰ ਦੂਜੇ ਪਾਸੇ Mehak ਦੇ ਪਤੀ ਰਵੀ ਜਾਂ ਪੰਜਾਬੀ ਵਲੌਗਰ ਦੇ ਵੱਲੋਂ ਵੀ ਇਸ ਮਸਲੇ ਤੇ ਕੋਈ ਚੁੱਪੀ ਨਹੀਂ ਤੋੜੀ ਗਈ ਕਿ ਆਖਿਰ ਉਹਨਾਂ ਦੇ ਵਿੱਚ ਅਜਿਹਾ ਕੀ ਹੋਇਆ ਹੈ ਜੋ Mehak ਤੋਂ ਉਹ ਦੂਰ ਹੋ ਗਏ ਹਨ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੋਕ ਜਾਣਨਾ ਚਾਹੁੰਦੇ ਹਨ, ਪਰ ਅਜੇ ਤੱਕ ਸਾਰੇ ਪਰਿਵਾਰ ਦੇ ਵੱਲੋਂ ਕੋਈ ਕਲੀਅਰ ਨਹੀਂ ਦੱਸਿਆ ਗਿਆ ਤੇ ਜਿਵੇਂ ਹੀ ਕੋਈ ਅਪਡੇਟ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਤੁਸੀਂ ਕੀ ਸੋਚਦੇ ਹੋ ਕਿ ਇਸ ਮਸਲੇ ਦੇ ਵਿੱਚ Mehak ਗਲਤ ਹੈ ਜਾਂ ਸਹੀ, ਇਸ ਬਾਰੇ ਸਾਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।